ਇਹਨਾਂ ਨੂੰ ਨਹੀਂ ਪਤਾ ਲੱਗ ਸਕਦਾ ਯਾਰ।
ਯਾਰ, 4 ਸਾਲ ਚ ਯੂਨੀਵਰਸਿਟੀ ਤੋਂ ਨੁਕਸ ਨਹੀਂ ਲੱਭ ਹੋਇਆ।
ਸੌਂ ਗਏ। ਕਈ ਬੀਜਾਂ ਨੂੰ BLB ਦੀ ਸ਼ਿਕਾਇਤ ਆ ਰਹੀ ਹੈ ਤੇ ਆਪਣੀਆਂ ਫਸਲਾਂ ਵੱਲ ਜ਼ਰੂਰ ਧਿਆਨ ਦਿਓ। ਅੱਜ ਫਿਰ ਇੰਜਣ ਵੀ ਚਲਾਉਣਾ ਪੈ ਗਿਆ ਸੀ ਤੇ ਝੋਨਾ ਆਪਾਂ ਸੁਕਾਇਆ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਸੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ ਤੇ ਅੱਜ ਲੱਗੇ ਹੋਏ ਆ ਯੂਰੀਆ ਪਾਉਣ। ਭਾਦੋਂ ਦਾ ਮਹੀਨਾ ਏ, 13ਵਾਂ ਮਹੀਨਾ ਏ ਤੇ ਅੱਜ ਲੱਗੇ ਆ ਯੂਰੀਆ ਪਾਉਣ। ਤੇ ਇੱਕ ਕਿੱਲੇ ਤੇ ਪਾ ਲਿਆ ਤੇ ਦੂਜੇ ਕਿੱਲੇ ਦੀ ਤਿਆਰੀ ਕਰ ਲਈ ਹੈ। ਹੁਣ ਪਰਲੇ ਪਾਸੇ ਚੱਲੇ ਆ ਪਾਉਣ। ਆਹ ਦਿਨਾਂ ਦੇ ਵਿੱਚ ਯੂਰੀਆ ਪਾਉਣ ਨੂੰ ਦਿਲ ਨਹੀਂ ਕਰਦਾ, ਪਰ ਕੀ ਕਰੀਏ, ਹੁਣ ਮਜਬੂਰੀ ਹੈ।
ਸੰਗਰਾਂਦ ਨੂੰ ਪਾ ਗਏ ਹਾਂ।
ਤੇ ਉਦਣ ਸੰਗਰਾਂਦ ਨੂੰ ਪਾ ਗਏ ਹਾਂ ਤੇ ਅੱਜ ਹੁਣ ਫੇਰ ਲੱਗੇ ਆ ਪਾਉਣ।
ਪੂਰਾ ਮਹੀਨਾ ਹੀ ਲਵਾਤਾ ਲੱਗਦਾ।
ਬਾਕੀ ਹੁਣ ਪਰਮਾਤਮਾ ਦੇ ਹੱਥ ਹੈ, ਝੋਨਿਆਂ ਦਾ ਤੇ ਹਾਲ ਬੁਰਾ ਹੀ ਹੈ। ਲਓ ਜੀ, ਕਰਦੇ ਆ ਫਿਰ ਵੀਡੀਓ ਦੀ ਸ਼ੁਰੂਆਤ, ਦਿਖਾਉਂਦੇ ਆ ਫਿਰ ਅੱਜ ਕੰਮਕਾਰ। ਬਣੇ ਰਿਹਾ ਕਰੋ ਵੀਡੀਓ ਦੇ ਨਾਲ, ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਲਓ ਜੀ, ਕਰੀਏ ਸ਼ੁਰੂ ਫਿਰ।
ਨਹੀਂ ਸਾਲਾ, ਇੰਨਾ ਮੱਖਣ ਨਿਕਲੇ। ਉਹ ਜਾਓ, ਵੀ ਪਾਣੀ ਓ ਪਾਣੀ ਰਹਿ ਜਾਂਦਾ।
ਬਾਹਰ ਰਿੜਕੀ ਤਾਂ ਹੀ ਤੇ ਆਖਿਆ ਜੇ ਜਗਵਿੰਦਰ, ਹੁਣ ਉਹਦੇ ਨਾਲ।
ਤੂੰ ਸ਼ੇਰ ਦੁਬਾਰਾ ਸੁਣਾ। ਤੂੰ ਸ਼ੇਰ ਦੁਬਾਰਾ ਸੁਣਾ।
ਨਹੀਂ, ਖੇਤੀਆਂ ਐਵੇਂ ਥੋੜਾ ਛੱਡੀਆਂ ਜਾਂਦੀਆਂ।
ਤੂੰ ਸ਼ੇਰ ਸੁਣਾ ਦੁਬਾਰਾ।
ਮਾੜਾ ਜਿਹਾ ਕਹੇ ਤੇ ਕਹੇ ਵੀ ਦਬ ਗਏ, ਦਬ ਗਏ, ਦਬ ਗਏ, ਦਬ ਗਏ। ਹੁਣ ਬਾਕੀ ਜਗਵਿੰਦਰ ਆਇਆ, ਦੱਸਦਾ ਕਹਾਣੀ ਕੀ ਹੈ।
ਕਹਾਣੀ ਯਾਰ, ਮੇਰੇ ਹਿਸਾਬ ਨਾਲ ਤਾਂ ਬੀਜ 'ਚ ਫਲਟ
ਹੈ।
ਬੀਜ 'ਚ ਫਲਟ ਹੈ। ਇੱਕ ਤੈਨੂੰ ਹੋਰ ਦੱਸਦਾ ਗੱਲ, ਅਸੀਂ ਨਾ ਪਨੀਰੀ ਵਾਲੇ
ਸ਼ੁਰੂ ਹੋ ਜਾਓ। ਹਾਂ। ਭੈਣ ਚੋ ਲਾਲ ਏ ਲਾਲ ਹੋਈਆਂ ਪਈਆਂ ਜੀਰੀਆਂ।
ਖਤਮ ਕਰਤੀਆਂ ਜਮਾਂ ਹੀ।
ਖਤਮ। ਅਨੰਦਪੁਰ ਸਾਹਿਬ ਤੱਕ।
ਯਾਰ, ਆਹ ਵਿੱਚ ਨੂੰ ਤੁਰ ਜਾ, ਇੱਧਰ ਨੂੰ ਬਸੀ ਦੇ ਐ ਨੂੰ ਵਿੱਚ ਨੂੰ ਸਾਰੇ ਹੀ ਖਤਮ ਨੇ ਜੀਰੀਆਂ ਯਾਰ। ਆਹ ਰਾਏਪੁਰ ਨੂੰ ਤੁਰ ਜਾ, ਪਰਾਂ ਨੂੰ ਸਭ।
ਕਹਿੰਦਾ ਪੀਲੀ ਊਸ਼ਾ 'ਚ ਬਹੁਤਾ ਹੀ ਜ਼ਿਆਦਾ ਹੈ।
ਹਾਂ।
ਇੱਕ ਬੰਦਾ ਕੱਲ੍ਹ ਦੋ ਬੰਦੇ ਟੱਕਰੇ ਨੇ, ਇੱਕ ਕਹਿੰਦਾ ਮੇਰੇ ਹੈ ਓ ਨਹੀਂ ਪੀਲੀ।
ਆਹ ਵੇ ਯਾਰ, ਸਾਡੇ ਪੀਲੀ ਪੂਛਾ ਖੜੀ ਏ ਯਾਰ।
ਹੁਣ ਕਿਹਦੀ ਮੰਨੇ ਇਹ? ਫਿਰ ਇਹਦਾ ਮਤਲਬ ਬੀਜਾਂ 'ਚ ਫਲਟ ਹੈ।
ਜਗਵਿੰਦਰ, ਆਹ ਤਾਂ ਹਕੀਕਤ ਹੈ, ਆਹ ਦੇਖ ਹੁਣ ਤੇਰੇ ਸਾਹਮਣੇ ਖੜੀ ਤਾਂ ਹੈ।
ਹੁਣ ਮੈਂ ਤੁਹਾਨੂੰ ਕੀ ਕਹਿੰਦਾ, ਮੈਂ ਕਿਹਾ ਯਾਰ
ਇਹ ਯੂਨੀਵਰਸਿਟੀ ਵਾਲੇ ਸਾਲੇ ਹਰਾਮ
ਹਾਂ।
ਜਗਵਿੰਦਰ, 31 ਦਾ ਇਹਦੇ ਚ ਅਸੀਂ ਮੰਨਦੇ ਹੀ ਨਹੀਂ ਭੈਣ ਚੋ। ਪਿਛਲੀ ਵਾਰ ਵੀ ਆਹੀ ਕੁਛ ਆ, ਪਿਛਲੀ ਵਾਰ ਸਾਨੂੰ ਉਦੋਂ ਵੱਧ ਤਜਰਬਾ ਤਾ ਵੀ ਸਾਲਾ ਇੱਕ ਬੂਟਾ ਛੋਟਾ ਹੈ। ਮੈਂ ਤੈਨੂੰ ਕਿਉਂ ਕਿਹਾ ਤਾਂ ਮੈਂ ਕਿਹਾ ਯਾਰ ਜਗਵਿੰਦਰ, ਇਹਦੀ ਨਾ ਟੈਨਸ਼ਨ ਲਈਂ ਵੀ ਇਹਦਾ ਵੈਸੇ ਹੀ ਇਹਨੂੰ ਆਣੇ ਆ, ਇੱਕ ਪੱਤਾ ਇਹਦਾ ਬੜਾ ਹੁੰਦਾ, ਇੱਕ ਛੋਟਾ।
ਹੋਰ ਮੈਂ ਇਹਨੂੰ ਫੌਜੀ ਆ ਗਿਆ। ਹਾਂ। ਫੌਜੀ ਨੂੰ ਮੈਂ ਕਿਹਾ ਪਨੀਰੀ
ਨਹੀਂ, ਇਹੀ ਤਾਂ ਹੁਣ ਤੈਨੂੰ ਕਹਿੰਦੇ ਆ, ਸਗੋਂ ਵਧੀਆ ਰਹਿ ਗਿਆ ਤੂੰ ਨਹੀਂ ਲਾਈ।
ਇਹਨੂੰ ਮੈਂ ਕਿਹਾ ਚੱਲ ਪਨੀਰੀ ਦੇਖ, ਮੈਂ ਕਿਹਾ ਚੱਲ ਡੱਕਾ ਬਸਮਾ ਛੋਟਾ, ਇਹਦੀ ਵੀ ਸਲਾਹ ਲੈ ਲਈਏ।
ਹਾਂ।
ਇਹ ਕਹਿੰਦਾ ਦੱਸ ਕੀ ਹੈ? ਮੈਂ ਦੱਸੇ ਤਾਂ ਫਿਰ ਪਤਾ ਹੀ ਲੱਗ ਜਾਣਾ।
ਹਾਂ।
ਇਹ ਕਹਿੰਦਾ ਤੇਰੀ ਪਨੀਰੀ 'ਚ ਨਾ ਰਲਾ ਹੈ ਕਹਿੰਦਾ ਬੀਜ।
ਰਲਾ ਹੈ, ਹਾਂ।
ਦੋ ਬੀਜ ਨੇ ਕਹਿੰਦਾ।
ਲੱਗਦਾ ਇੱਕਣਾ ਹੀ ਤਾਂ।
ਲੱਗਦਾ ਐਉਂ ਐ, ਲੱਗਦਾ ਹੀ ਐ।
ਮੈਂ ਚੱਲ ਦੋ ਬੀਜ ਨੇ ਫਿਰ ਰਹਿਣ ਦਿੰਦੇ ਆ, ਭੈਣ ਚੋ ਕਿਤੇ ਇੱਕ ਅੱਗੋਂ ਪੱਕ ਜਵੇ, ਇੱਕ ਪਿੱਛੋਂ ਪੱਕ ਜਵੇ।
ਅਗਲੇ ਪੈ ਬੂਟੇ ਕੱਢਣੇ ਪਏ।
ਮੈਂ ਤੈਨੂੰ
ਨਹੀਂ, ਇੱਕ ਗੱਲ ਹੈਗੀ ਐ, ਮੇਰੀ ਗੱਲ ਸੁਣ, ਦੜਾ ਹੈਗਾ ਜ਼ਰੂਰ। ਆਹ ਖੜੀ ਐ ਨਾ ਸਾਡੇ ਵਿੱਚ, ਦੇਖੀਂ ਇਹਦੇ ਚ। ਜਿਹੜੀ ਜੀਰੀ ਵਿੱਚ ਦੜਾ ਏ ਨਾ, ਉਹ ਸਾਰੀ ਨਿਸਰ ਆਈ।
ਘਰ ਦਾ ਬੀਜ ਰੱਖੋ ਬਈ,
ਜੋਗਿੰਦਰ ਸਾਲਾ ਹੁਣ ਆਹੀ ਹੈ ਯਾਰ, ਘਰ ਦਾ ਹੀ ਬੀਜ ਹੈ। ਉਹ ਤੇਰੇ ਲਵੇ ਨੂੰ ਹੈ ਯਾਰ, ਉਹ ਉੱਪਰ ਇੱਕ ਖੱਤੀ ਹੈ ਨਾ। ਦਿਖਦਾ ਕਿਤੇ ਕੋਈ ਬੂਟਾ ਖੜਿਆ ਯਾਰ?
ਆ ਵੀ ਘਰ ਦਾ ਬੀਜ ਆ।
ਇਹ ਵੀ ਘਰ ਦਾ ਏ ਬੀਜ ਆ, ਸਾਰਾ ਘਰ ਦਾ ਹੀ ਹੈ ਬੀਜ, ਪੀਲੀ ਪੂਛ ਦਾ ਵੀ।
ਫਰਕ ਆ ਸਾਲਾ।
ਅੱਛਾ, ਮਾਰ ਕਿੱਥੇ ਪਈ ਏ? ਜਿਹੜਾ 24 ਕਿਲੋ ਬੀਜ ਲਿਆਂਦਾ ਸਾਲਾ, ਉਹ ਹੀ ਮਾਰ ਗਿਆ।
24 ਕਿੱਲੋ ਮਾਰ ਗਿਆ।
ਤੇ ਇੱਕ ਤੈਨੂੰ ਹੋਰ ਦੱਸਣਾ, ਅਸੀਂ ਨਾ 1509 ਲਾਈ ਪਨੀਰੀ ਵਾਲੇ ਥਾਂ 'ਚ, ਉਹਦੇ 'ਚ ਸੀ ਸਾਲੀ ਆਹ 31, ਪਰਮਲ ਦੀ ਪਨੀਰੀ ਸੀ ਉਹਦੇ 'ਚ। 1692 ਲਾਈ ਏ, 1692 ਸਹੀ ਖੜੀ ਏ। ਜਿੰਨੀ 31 ਜੰਮੀ ਏ ਨਾ ਦੁਬਾਰਾ, ਉਹ ਸਾਰੇ ਬੌਣੇ ਰਹਿ ਗਏ ਨੇ ਬੂਟੇ।
ਵਿੱਚ ਦੇਖ ਲੈ, 1692 ਦੇ ਇੱਕ ਵੀ ਬੂਟੇ ਨੂੰ ਕੋਈ ਪ੍ਰੋਬਲਮ ਨਹੀਂ। ਅੱਛਾ। ਭੈਣ ਚੋ ਕਹੀ ਜਾਂਦੇ ਆ ਵਾਇਰਸ ਆ ਜੀ, ਇਹ ਉਹਦੇ ਨਾਲ ਚਲੇ ਗਿਆ, ਇਹ ਉਹਦੇ ਨਾਲ ਚਲੇ ਗਿਆ, ਹੈਨਾ? ਉਹਨੂੰ ਸਾਲੇ ਨੂੰ ਇੱਕ ਵੀ ਉਹ ਨਹੀਂ ਹੈ।
ਯਾਰ, ਇਹ ਤਾਂ ਨਾ ਉਹਦਾ ਕੰਮ ਨਾ ਜ਼ਿਆਦਾ ਆਪਾਂ ਨੂੰ ਸਮਝ ਨਾ ਆਵੇ, ਫਿਰ ਆਪਾਂ ਤੁੱਕੇ ਲਾਉਣ ਲੱਗ ਜਾਂਦੇ।
ਤੁੱਕੇ ਲਾਉਣ ਲੱਗ ਜਾਂਦੇ, ਗੱਲ ਤਾਂ ਆਹੀ ਹੈ। ਮੈਂ ਤਾਂ ਇਹਨੂੰ ਹੋਰ ਤੁੱਕਾ ਕਹਿੰਦਾ ਹਾਂ ਬਈ ਗੱਲ।
ਹੁਣ ਵਾਇਰਸ ਉਧਰ ਨੂੰ ਕਾਹਤੇ ਗਿਆ, ਇੱਧਰ ਨੂੰ?
ਇੱਧਰ ਨੂੰ ਪਿੰਡ ਕੰਨੀ ਨੂੰ ਨਹੀਂ ਆਇਆ ਵਾਇਰਸ।
ਉਧਰ ਵੀ ਤਾਂ ਆਪਾਂ ਇਹਨਾਂ ਨੂੰ ਪੂਰਾ ਹੀ ਤਾਂ।
ਚੱਲਦਾ ਤਾਂ ਪੂਰਾ ਹੀ ਤਾਂ।
ਪੂਰੇ ਨਹੀਂ ਮੰਨਣ ਨਾ ਮੰਨਣ ਯਾਰ, ਇਹ ਮਾਰੇ ਹਵਾ 'ਚ ਪ੍ਰੋਬਲਮ ਹੈ ਜਗਵਿੰਦਰ।
ਇੱਧਰ ਨੂੰ ਜਾਣਾ ਚਾਹੀਦਾ ਸੀ।
ਕੋਈ ਖੇਤ ਦੇਖ ਲਈਂ ਜਿਹਦੇ 'ਚ ਪ੍ਰੋਬਲਮ ਆ, ਉਹ ਕਿੱਧਰਲੇ ਪਾਸੇ ਜਾ ਕੇ ਸਾਲੀ ਪੁਰੇ ਵਾਲੇ ਪਾਸੇ, ਐਂਡ ਵਾਲੇ ਪਾਸੇ। ਸਾਡਾ ਖੇਤ ਤਾਂ ਪੂਰੇ ਤੋਂ ਖਰਾਬ ਹੈ, ਉਹ ਪਿੰਦੀ ਦਾ ਖੇਤ ਆ, ਉਹ ਪਰਲੇ ਪਾਸੇ ਤੋਂ ਖਰਾਬ ਹੈ, ਇਹਦਾ ਉਹ ਖੇਤ ਆ, ਉਹ ਪਰਲੇ ਪਾਸੇ ਤੋਂ। ਜਿਹੜੇ ਖੇਤ ਦੇ ਬੂਟੇ ਦੇਖ ਲਈਂ ਜਾ ਕੇ।
ਹੋਰ ਛੱਡ। ਹੋਰ ਛੱਡ, ਸੁਖਵਿੰਦਰ ਉਹਨਾਂ ਦਾ ਨਾ ਉਹ ਖੇਤ ਏ, ਉਹ ਵੀ ਸਾਰਾ 110 ਏ, ਉਹ ਸਾਰਾ ਹੀ ਵੇਖ ਜਾ ਕੇ, ਉਰਲੇ ਪਾਸਿਓਂ ਖਰਾਬ ਏ, ਪਰਾਂ ਸਾਰਾ ਐਨ ਸਹੀ ਏ।
ਇਹ ਤਾਂ ਸਾਲਾ ਮੰਨਣ ਨਾ ਮੰਨਣ ਕਹਾਣਾ, ਜੱਟ ਆਪ ਸਾਇੰਟਿਸਟ ਹੈ। ਤੇ ਉਦਣ ਦੀ ਆਹੀ ਕਾਢ ਕੱਢ ਰਹੇ ਆ ਬਈ ਸਾਲਾ ਨੁਕਸ ਏ। ਆਹ ਹੁਣ ਆਹ ਖੇਤ ਆ ਦੇਖੀਂ, ਉਰਲੇ ਪਾਸੇ ਨੁਕਸ।
ਉਹਨੂੰ ਇਹੀ ਕਿਹਾ ਸੀ ਉਦਣ ਜਿਹਨੂੰ ਕਹਿੰਦਾ ਵੀ ਸਾਨੂੰ ਨੁਕਸ ਦੱਸ ਦਿਓ ਵੀ ਇਹ।
ਹਾਂ।
ਹੀਲਾ ਤਾਂ ਅਸੀਂ ਆਪ ਕਰ ਲਾਂਗੇ। ਉਹਦਾ ਕਹਣਾ
ਨੁਕਸ ਉਹਨਾਂ ਨੂੰ ਪਤਾ ਲੱਗੇ ਤਾਂ ਹੀ ਦੱਸਣਗੇ।
ਟ੍ਰੀਟਮੈਂਟ ਅਸੀਂ ਆਪ
ਇਹਨਾਂ ਨੂੰ ਨਹੀਂ ਪਤਾ ਲੱਗ ਸਕਦਾ ਯਾਰ।
ਯਾਰ, 4 ਸਾਲ ਚ ਯੂਨੀਵਰਸਿਟੀ ਤੋਂ ਨੁਕਸ ਨਹੀਂ ਲੱਭ ਹੋਇਆ।
ਸੌਂ ਗਏ ਹਨ ਯਾਰ, ਇਹਨਾਂ ਨੂੰ ਤੇ ਇਹੀ ਵੀ ਬਸ ਕੋਈ ਗੱਲ ਨਹੀਂ ਹੈਗੀ। ਇਹਨਾਂ ਕਿਹੜਾ ਕਿਸੇ ਨੇ ਬੋਲਣਾ ਹੈ, ਬਸ ਕਹਿ ਕੇ ਸਾਰਤਾ ਬਸ।
ਨੇ ਬੋਲਣਾ।
ਹੈ ਜਗਵਿੰਦਰ, ਬਹੁਤ ਟਾਈਮ ਦਾ ਇਹ ਨਹੀਂ ਵੀ ਹੈ ਉਹ ਹੈ। ਇਹ ਜਦੋਂ ਨਾ ਗਰਮੀ 'ਚ ਵਾਇਰਸ ਵਧਿਆ, 23 'ਚ ਵਧ ਗਿਆ, ਪਿਛਲੇ ਸਾਲ ਵੀ ਹੈਗਾ ਸੀ।
ਆ ਰਿਹਾ 18 19।
ਹਾਂ, ਜਾਣੀ ਉਦੋਂ ਐ ਸਾਨੂੰ ਵੀ ਇਹੀ ਲੱਗੀ ਜਾਂਦਾ ਹੁੰਦਾ ਸੀ, ਆਪਾਂ ਰੇਹ ਪਾਉਂਦੇ ਸੀ ਨਾ, ਐ ਲੱਗੀ ਜਾਂਦਾ ਸੀ ਸਾਲਾ ਕਿਤੇ ਰੇਹ ਵੱਧ ਪੈ ਗਿਆ, ਉਹ ਬੂਟਾ ਤਾਂ ਖੜ ਗਿਆ।
21 ਦੇ ਵਿੱਚ ਆਉਂਦਾ ਹੁੰਦਾ ਸੀ ਜ਼ਿਆਦਾ।
121 ਲਾਈ ਹੋਈ ਸੀ ਉਹ ਚ ਤਾਂ।
21 ਦੇ ਵਿੱਚ ਆਉਂਦਾ ਹੁੰਦਾ ਸੀ ਜ਼ਿਆਦਾ।
ਪਾਲੀ ਵਾਲੇ ਖੇਤਾਂ 'ਚ ਪਰੇ ਸਕੂਲ ਦੇ ਨਾਲ।
ਇਹਨਾਂ ਨੇ ਤਾਂ ਪੱਲਾ ਝਾੜਤਾ ਯਾਰ, ਹੁਣ ਵੀ ਕਿਆ ਹੈ।
ਯਾਰ ਹੁਣ ਤੇ ਉਧਰ ਸਰਕਾਰ ਉਧਰ ਹੋ ਗਈ, ਹੁਣ ਤੇ ਕੁਝ ਨਹੀਂ ਮਿਲਣਾ।
ਨਹੀਂ, ਮਿਲਣਾ ਨਹੀਂ ਜੀ ਅਮਨ, ਮੇਨ ਉਦਣ ਵੀ ਅਸੀਂ ਆਹੀ ਰੋਣਾ ਰੋਂਦੇ ਤੇ ਉੱਥੇ ਡੀਸੀ ਕੋਲ।
ਕੋਈ ਜਾਂਦਾ ਹੀ ਨਹੀਂ।
ਡੀਸੀ ਕੋਲ ਹੀ ਪਤਾ ਕਿਆ ਜਾ ਕੇ ਕਿਹਾ ਵੀ ਅਸੀਂ ਯਾਰ ਸਾਨੂੰ ਮੁਆਵਜ਼ਾ ਚਾਹੀਦਾ ਹੀ ਨਹੀਂ। ਤੁਸੀਂ ਤਾਂ ਮੁਆਵਜ਼ੇ ਦੀ ਗੱਲ ਕਰਦੇ ਹੋ ਵੀ ਮੁਆਵਜ਼ਾ ਦੇ ਦਿਓ, ਅੱਗੋਂ ਗਲੋਂ ਲਾਹ ਦਿਓ। ਕੀ ਦੇ ਦੋਗੇ ਮੁਆਵਜ਼ਾ?
ਉਹੀ 50
ਲੱਖ ਰੁਪਏ ਨਹੀਂ, ਲੱਖ 50,000 ਤਾਂ ਗੱਲ ਦੂਰ ਦੀ ਹੈ। ਇਹਦਾ ਇਹ ਆ ਵੀ 5000, 2000, 3000, ਬਹੁਤੀ ਗੱਲ ਹੱਦ 10,000 ਦੇ ਦਿੰਦੇ। ਇਹੀ ਕੁਛ ਹੋਣਾ ਸੀ।
ਆਹ ਅਗਲਾ
ਉਹਨਾਂ ਨੂੰ ਇਹ ਨਹੀਂ ਨਾ ਪਤਾ ਵੀ ਅਗਲੇ ਦੀ ਲੱਖ ਰੁਪਏ ਦੀ ਫਸਲ ਖਰਾਬ ਕਰੀ ਬੈਠੇ ਆ। ਲੱਖ ਦੀ ਆਹ ਕਰੀ ਬੈਠੇ ਆ, ਲੱਖ ਦੀ ਗਾਹਾਂ ਕਰ ਲੈਣੀ ਹੈ। ਜਿੱਥੇ ਆ ਬੂਟਿਆਂ ਦਾ ਵਾਇਰਸ ਹੈ ਨਾ, ਜੇ ਉਹ ਵਾਇਰਸ ਘਾਹ ਤੇ ਰਹਿ ਗਿਆ, ਮੈਂ ਨਹੀਂ ਕਹਿੰਦਾ ਵੀ ਸਾਲੀ ਕਣਕ ਉਹ ਕਰ ਜੂਵੇ। ਅਸੀਂ ਉਸ ਦਿਨ ਉਹਨੂੰ ਡੀਸੀ ਨੂੰ ਇਹੀ ਗੱਲ ਕਹਿੰਦੇ ਤੇ ਵਾਰ-ਵਾਰ ਵੀ ਤੁਸੀਂ ਹੁਣ ਕੱਲ ਨੂੰ ਪਰਚੇ ਕਰਨ ਆ ਜਾਣਾ, ਅੱਗ ਲਾਤੀ, ਪਰਚੇ ਹੋ ਜਾਣੇ। ਸਾਨੂੰ ਕੁਛ ਤਾਂ ਲਿਖਤੀ ਦੇ ਦਿਓ ਭਾਈ, ਤੁਸੀਂ ਆਪਣੀ ਕਣਕ ਦਾ ਆਪ ਸੋਲੂਸ਼ਨ ਲੱਭ ਲਿਓ, ਵਾਇਰਸ ਖਤਮ ਕਰਨਾ, ਅੱਗ ਲਾਇਓ, ਜੋ ਮਰਜ਼ੀ ਕਰਿਓ, ਹਨਾ?
ਉਹ ਫਿਰ ਜਦੀ ਚਲਾਨ ਕਰ ਦਿੰਦੇ ਨੇ ਆ ਕੇ ਸਾਲੇ ਛੱਡੇ ਹੁੰਦੇ ਨੇ।
ਫੇਰ ਕਹਣਾ ਉਹਦਾ, ਉਹਦੇ ਕੀ ਸੀ ਉਹਦਾ ਮੁੰਡੇ ਦਾ ਨਾਂ, ਵੀ ਉਹਦੇ ਵਰਗਾ ਆ ਜਾਂਦਾ, ਡੀਸੀ ਦਾ ਉਹ ਬਣ ਜਾਂਦਾ ਚਮਚਾ। ਚਲੋ ਜੀ, ਫਲਾਣੇ ਥਾਂ ਅੱਗ ਲੱਗ ਗਈ, ਆ ਜਾਓ ਡੀਸੀ ਸਾਹਿਬ। ਸਾਡੇ ਏਰੀਏ 'ਚ ਬੇਲਰ ਆਏ, ਸਾਡੇ ਹੀ ਏਰੀਏ 'ਚ ਡੀਸੀ ਰੋਜ਼ ਆ ਰਿਹਾ ਪਰਚੇ ਕਰਨ। ਇਹਦਾ ਧੜਾ ਬਣਾਉਣਾ ਪੈਣਾ, ਪਿੰਡ ਦੀ ਪੰਚਾਇਤ ਦਾ ਮਤਾ ਪਾਉਣਾ ਪੈਣਾ ਆਪਾਂ ਨੂੰ ਵੀ ਭਾਈ ਸਾਡੇ ਤਾਂ ਇੱਥੇ ਵਾਇਰਸ ਸੀ, ਅਸੀਂ ਤਾਂ ਅੱਗ ਲਾਉਣੀ ਲਾਉਣੀ ਆ ਪਿੰਡ
ਉਹ ਤੇ ਹਾਂ, ਇਹ ਪਿੰਡ ਹੋ ਜੇ ਸਾਰਾ ਇਕੱਠਾ ਫਿਰ।
ਹੋਊਗਾ ਹੀ ਯਾਰ ਅਮਨ, ਹੁਣ ਜੇ ਪੰਚਾਇਤ ਬਣਾਉਂਦਾ ਫਿਰ।
ਲਓ ਜੀ, ਹੁਣ ਚੱਕ ਲਈਏ ਥੈਲਾ, ਨਾਲ ਝੋਲੀਆਂ ਭਰ ਲਈਆਂ ਨੇ। ਤੇ ਇਹ ਆਪਣੀ 1509 ਹੀ ਲਾਈ ਸੀ ਆਪਾਂ ਇਹਦੇ ਵਿੱਚ ਸਾਰੀ। ਪਹਿਲਾਂ ਮੈਂ ਦੱਸਿਆ ਸੀ ਸਾਰਿਆਂ ਨੂੰ, ਪਰਾਂ 1692 ਲਾਈ ਹੈ ਤੇ ਆਹ ਲਾਈ ਹੈ 1509। ਤੇ ਇਹਨਾਂ ਚਿੜੀਆਂ ਜੀਆਂ ਨੇ ਕੰਮ ਬੜਾ ਜ਼ਿਆਦਾ ਖਰਾਬ ਕਰਿਆ, ਵਿੱਚ ਵਿੱਚ ਬੜੀ ਛਿੱਦੀ ਕਰਤੀ ਹੈ ਜੀਰੀ। ਚਲੋ ਹਾਂਜੀ, ਲਓ ਜੀ, ਮੈਂ ਖੜਿਆ ਵਾਂ 1847 ਦੇ ਟੱਕ 'ਚ। ਤੇ ਇਹ ਆਪਣਾ 1847 ਝੋਨਾ ਏ। ਤੇ ਕਿਸਾਨ ਵੀਰੋ, ਇਸ ਵਾਰ ਕਈ ਬੀਜਾਂ ਨੂੰ BLB ਦੀ ਸ਼ਿਕਾਇਤ ਆ ਰਹੀ ਹੈ ਤੇ ਆਪਣੀਆਂ ਫਸਲਾਂ ਵੱਲ ਜ਼ਰੂਰ ਧਿਆਨ ਦਿਓ, ਕਿਉਂਕਿ ਇਹ ਬਿਮਾਰੀ ਬੜੀ ਖਤਰਨਾਕ ਹੈ, ਇਹਦਾ ਇਲਾਜ ਨਹੀਂ ਹੈਗਾ। ਤੇ ਇਹਦੀ ਰੋਕਥਾਮ ਲਈ ਆਪਾਂ ਸਟਿਪਕੋ ਦੀਆਂ ਪੁੜੀਆਂ ਜਿਹੜੀਆਂ ਪੀਲੇ ਰੰਗ ਦੀਆਂ ਹੁੰਦੀਆਂ, 6 ਗ੍ਰਾਮ ਦੀਆਂ ਆਉਂਦੀਆਂ ਨੇ, ਆਪਾਂ ਉਹ ਤਿੰਨ ਤਿੰਨ ਪੁੜੀਆਂ ਘੱਟੋ ਘੱਟ ਵੀ ਪਾ ਕੇ ਉਹਦੀ ਸਪਰੇਅ ਜ਼ਰੂਰ ਕਰਨੀ ਹੈ। ਜਦੋਂ ਤੁਸੀਂ ਕਿਸੇ ਫੰਗੀਸਾਈਡ ਦੀ ਜਾਂ ਤੇਲੇ ਵਾਲੀ ਜਾਂ ਉੱਲੀ ਆਪਣਾ, ਸੌਰੀ, ਸੁੰਡੀ ਵਾਲੀ, ਤੇ ਤਿੰਨੇ ਦਵਾਈਆਂ ਮਿਕਸ ਕਰਕੇ ਜਦੋਂ ਤੁਸੀਂ ਸਪਰੇਅ ਕਰਦੇ ਹੋ ਤੇ ਉਹਦੇ ਵਿੱਚ ਸਟਿਪਕੋ ਦੀਆਂ ਪੁੜੀਆਂ ਜ਼ਰੂਰ ਪਾ ਲਿਆ ਕਰੋ, ਕਿਉਂਕਿ ਇਹ ਐਂਟੀਬਾਇਓਟਿਕ ਹੁੰਦੀਆਂ ਨੇ। ਇਹਦੇ ਨਾਲ ਹੀ ਜੇ ਕਿਤੇ ਸ਼ਿਕਾਇਤ ਲੱਗਦੀ ਹੈ ਤੁਹਾਨੂੰ ਤੇ ਇਹਦੀ ਰੋਕਥਾਮ ਹੋ ਜਾਏਗੀ। ਤੇ ਆਹ ਦੇਖੋ, ਐਵੇਂ ਮਤਲਬ ਇਹਦੀ ਕੋਣ ਉੱਪਰੋਂ ਲਾਲ ਹੋ ਜਾਂਦੀ ਹੈ, ਉਸ ਤੋਂ ਬਾਅਦ ਇਹ ਫਿਰ ਹੌਲੀ ਹੌਲੀ ਸੁੱਕ ਕੇ ਗੋਲ ਹੋਣੀ, ਐਵੇਂ ਗੋਲ ਹੋਣ ਲੱਗ ਜਾਂਦੀ ਹੈ, ਹੈ ਨਾ ਜੀ, ਇਸ ਤਰ੍ਹਾਂ ਗੋਲ ਹੋ ਜਾਂਦੀ ਹੈ। ਤੇ ਇਹ ਬਿਮਾਰੀ ਵੈਸੇ ਆਪਣੇ ਕੰਟਰੋਲ ਹੋ ਗਈ ਹੈ, ਕਿਉਂਕਿ ਹੁਣ ਹਰਾਪਣ ਦਿਖਾਈ ਦੇਣ ਲੱਗ ਗਿਆ ਝੋਨੇ ਦੇ ਉੱਪਰ। ਆਪਾਂ ਨੂੰ ਸਪਰੇਅ ਕਰੀ ਨੂੰ ਘੱਟੋ ਘੱਟ ਵੀ 5-6 ਦਿਨ ਹੋ ਗਏ ਨੇ। ਜਦੋਂ ਆਪਾਂ ਨੂੰ ਥੋੜ੍ਹੀ ਜਿਹੀ ਸ਼ਿਕਾਇਤ ਲੱਗੀ ਸੀ, ਆਪਾਂ ਉਦੋਂ ਹੀ ਸਪਰੇਅ ਕਰਤੀ ਸੀ ਇਹਦੇ ਉੱਤੇ। ਤੇ ਫਿਰ ਵੀ ਆਪਾਂ ਅੱਜ ਮੌਸਮ ਖਰਾਬ ਸੀ ਤੇ ਆਪਾਂ ਹੁਣ ਸਵੇਰੇ ਕਾਪਰ ਦੀ ਸਪਰੇਅ ਕਰਾਂਗੇ ਇਹਦੇ ਉੱਤੇ। ਤੇ ਕਿਸਾਨ ਭਰਾਵੋ, ਇੱਕ ਦਵਾਈ ਹੋਰ ਹੈ, ਉਹ ਵੀ ਮੈਂ ਵਿੱਚ ਨਾਲ ਐਡ ਕਰ ਦਿਆਂਗਾ ਵੀ ਉਹ ਕਿਹੜੀ ਦਵਾਈ ਹੈ। ਧਨੁਕਾ ਕੰਪਨੀ ਦੀ ਦਵਾਈ ਹੈ ਐਂਟੀਬਾਇਓਟਿਕ, ਉਹ ਮੈਂ ਨਾਲ ਐਡ ਕਰ ਦਿਆਂਗਾ, ਜ਼ਰੂਰ ਦੇਖਿਓ। ਤੇ ਇਹ BLB ਦਾ ਜਿਹੜਾ ਰੋਗ ਹੈ, ਇਹ ਬੜਾ ਖਤਰਨਾਕ ਰੋਗ ਹੈ। ਇਹ ਹੌਲੀ ਹੌਲੀ ਜਿਹੜੇ ਪੱਤੇ ਨੇ ਸੁੱਕਣੇ ਸ਼ੁਰੂ ਹੋ ਜਾਂਦੇ ਨੇ, ਸੁੱਕਦੇ ਸੁੱਕਦੇ ਫਿਰ ਜੜ੍ਹਾਂ ਤੱਕਰ ਸੁੱਕਣ ਲੱਗ ਜਾਂਦੇ ਨੇ। ਝੋਨਾ ਜਿਹੜਾ ਹੈ, ਜੇ ਗੋਭ ਤੋਂ ਪਹਿਲਾਂ ਬਿਮਾਰੀ ਆ ਜਾਵੇ ਤਾਂ ਝੋਨੇ ਦੇ ਵਿੱਚ ਗੋਭ ਵੀ ਨਹੀਂ ਬਣਦੀ ਹੈਗੀ, ਹੈ ਨਾ, ਸਹੀ ਤਰੀਕੇ ਨਾਲ ਝੋਨਾ ਨਿਸਰਦਾ ਨਹੀਂ ਹੈਗਾ ਤੇ ਬੂਟਾ ਸੁੱਕ ਜਾਂਦਾ। ਇੱਕ ਹੁੰਦਾ ਝੁਲਸ ਰੋਗ। ਇਹ ਕਈ ਵੀਰ ਫੰਗਸ ਦੀਆਂ ਸਪਰੇਆਂ ਕਰੀ ਜਾਂਦੇ ਨੇ, ਮਤਲਬ ਜਿਵੇਂ ਹੁਣ ਪਲਸਰ ਕਰਤੀ ਕਿਸੇ ਨੇ, ਕਸਟੂਡੀਓ ਕਰਤੀ ਜਾਂ ਗਲੇਲੀਓ ਵੇ ਕਰਤੀ, ਵੀ ਮਤਲਬ ਇਹ ਕੋਈ ਫੰਗਸ ਵਾਲੀਆਂ ਸਪਰੇਆਂ ਨਾ ਕਰੋ, ਕਿਉਂਕਿ ਇਹਦਾ ਹੱਲ ਫੰਗਸ ਦਾ ਨਾਲ ਅਟੈਚ ਨਹੀਂ, ਇਹ ਇੱਕ ਵੱਖਰੀ ਬਿਮਾਰੀ ਹੈ। ਇਹਦੇ ਉੱਤੇ ਐਂਟੀਬਾਇਓਟਿਕ ਹੀ ਕੰਮ ਕਰੇਗਾ, ਜਾਂ ਤਾਂ ਕਾਪਰ ਦੀ ਸਪਰੇਅ ਹੋਏਗੀ ਤੇ ਜਾਂ ਫਿਰ ਨਾਲ ਸਟਿਪਕੋ ਦੀਆਂ ਪੁੜੀਆਂ ਆਪਾਂ ਕਰ ਸਕਦੇ ਹਾਂ ਸਪਰੇਅ ਦੇ ਵਿੱਚ। ਜੇ ਕਿਸਾਨ ਭਰਾਵੋ ਥੋੜ੍ਹੀ ਬਹੁਤੀ ਵੀ ਸ਼ਿਕਾਇਤ ਲੱਗਦੀ ਹੈ, ਜਿਵੇਂ ਕੋਣ ਮੰਨ ਲਓ ਕਿ ਐਵੇਂ ਹਲਕੀ ਜਿਹੀ ਕੋਣ ਇਸ ਤਰ੍ਹਾਂ, ਜਿਵੇਂ ਹੁਣ ਆਹ ਏ, ਮੈਂ ਹਲਕੀ ਜਿਹੀ ਕੋਣ ਤੁਹਾਨੂੰ ਲਾਲ ਲੱਗਦੀ ਹੈ ਤਾਂ ਤੁਸੀਂ ਇਹਦੇ ਵਿੱਚ ਸਟਿਪਕੋ ਦੀਆਂ ਤਿੰਨ ਪੁੜੀਆਂ ਜ਼ਰੂਰ ਪਾ ਕੇ ਤੇ ਆਪਣੇ ਫੰਗੀਸਾਈਡ ਦੇ ਨਾਲ ਜਾਂ ਸੁੰਡੀ ਵਾਲੀ ਨਾਲ ਜਾਂ ਤੇਲੇ ਵਾਲੀ ਦੇ ਨਾਲ ਤੁਸੀਂ ਸਪਰੇਅ ਕਰ ਸਕਦੇ ਹੋ। ਲਓ ਜੀ, ਟਰੈਕਟਰ ਆਏ ਸੀ ਧਵਾਉਣ ਵਾਸਤੇ ਡੱਕ ਦੇ ਉੱਤੇ ਤੇ ਧਵਾ ਲਿਆ ਟਰੈਕਟਰ। ਟਰੈਕਟਰ ਜ਼ਿਆਦਾ ਲਿਬੜਿਆ ਸੀ, ਫਿਰ ਹਾਲਤ ਬਹੁਤ ਹੀ ਖਰਾਬ ਹੋਈ ਹੋਈ ਸੀ ਤੇ ਫਿਰ ਅੱਜ ਹੁਣ ਫਾਈਨਲੀ ਧਵਾਇਆ ਟਰੈਕਟਰ। ਐਂ ਆ ਫਿਰ ਜੇ ਮਸ਼ੀਨਰੀ ਸਾਫ਼ ਸੁਥਰੀ ਚੰਗੀ ਲੱਗਦੀ ਹੈ, ਉਦਣ ਦਾ ਬੈਠਣ ਨੂੰ ਦਿਲ ਵੀ ਨਹੀਂ ਸੀ ਕਰਦਾ ਪਿਆ। ਤੇ ਲਓ ਜੀ, ਹੋ ਗਿਆ ਸਾਫ਼। ਚੱਲਦੇ ਹਾਂ ਹੁਣ ਪਿੰਡ ਨੂੰ ਲੈ ਕੇ। ਲਓ ਜੀ, ਚੱਲੀਏ ਹੁਣ ਪਿੰਡ ਨੂੰ।
ਹਾਂਜੀ, ਅੱਜ ਫਿਰ ਇੰਜਣ ਵੀ ਚਲਾਉਣਾ ਪੈ ਗਿਆ ਸੀ ਤੇ ਝੋਨਾ ਆਪਾਂ ਸੁਕਾਇਆ ਸੀ ਥੱਲਿਓਂ, ਤੇ ਝੋਨਾ ਫਿਰ ਲਾਈਟ 2-3 ਦਿਨ ਲਾਈਟ ਨੇ ਕਾਫੀ ਖਰਾਬ ਕਰਿਆ, ਲਾਈਟ ਪੂਰੀ ਨਹੀਂ ਸੀ ਆਉਂਦੀ ਪਈ, ਲਾਈਟ ਦੇ ਵਿੱਚ ਫਲਟ ਪਿਆ ਹੋਇਆ ਸੀ। ਫਿਰ ਝੋਨਾ ਥੱਲਿਓਂ ਜ਼ਿਆਦਾ ਸੁੱਕਿਆ ਸੀ। ਫਿਰ ਸੋਚਿਆ ਵੀ ਕਿਤੇ ਇੰਨੀ ਛੇਤੀ ਹੁਣ ਲਾਈਟ ਨੇ ਪੂਰਾ ਨਹੀਂ ਕਰਨਾ ਪਾਣੀ, ਤਾਂ ਕਰਕੇ ਸੋਚਿਆ ਵੀ ਚੱਲ 2-3 ਕਿੱਲੇ ਇੰਜਣ ਨਾਲ ਆਪਾਂ ਭਰ ਲੈਂਦੇ ਹਾਂ। ਜਾਣੀ 2 ਕੁ ਕਿੱਲੇ ਭਰ ਗਏ ਨੇ ਇੰਜਣ ਦੇ ਨਾਲ। ਤੇ ਬੱਦਲ ਵੀ ਬੜਾ ਚੜ੍ਹ ਕੇ ਆ ਗਿਆ, ਦੇਖੋ ਹੁਣ ਪੈਂਦਾ ਕਿ ਨਹੀਂ ਪੈਂਦਾ। ਚਲੋ ਪਾਣੀ ਦਾ ਕੋਈ ਨੁਕਸਾਨ ਨਹੀਂ ਹੈਗਾ, ਪਾਣੀ ਤਾਂ ਲਾਉਣਾ ਹੀ ਲਾਉਣਾ ਸੀ, ਪਰ ਜੇ ਕਿਤੇ ਪਹਿਲਾਂ ਆ ਜਾਂਦਾ। ਸਵੇਰੇ ਗਰਮੀ ਬੜੀ ਸੀ, ਧੁੱਪ ਸੀ ਐਨ ਪੂਰੀ, ਗਰਮੀ ਬੜੀ ਸੀ, ਤੇ ਸਵੇਰੇ ਫਿਰ ਜੇ ਆ ਜਾਂਦਾ ਤਾਂ ਚੱਲ ਨਾ ਹੀ ਚਲਾਉਂਦੇ। ਪਰ ਕਈ ਵਾਰ ਐ ਹੋ ਜਾਂਦਾ ਨਾ ਵੀ ਹੁਣ ਝੋਨੇ ਸਿਰੇ ਤੇ ਆਏ ਹੋਏ ਨੇ, ਜੇ ਕਿਤੇ ਮਾੜੀ ਜਿਹੀ ਵੀ ਧਰਤੀ ਜ਼ਿਆਦਾ ਸੁੱਕ ਜਾਵੇ ਤਾਂ ਝੋਨੇ ਨੂੰ ਰਗੜਾ ਲੱਗ ਜਾਂਦਾ, ਫਿਰ ਉਹ ਗੱਲ ਬਣਦੀ ਨਹੀਂ ਝੋਨੇ ਦੀ, ਕਿਉਂਕਿ ਝੋਨੇ ਨਸਾਰੇ ਤੇ ਉੱਤੇ ਨੇ। ਤੇ ਮਾੜਾ ਜਿਹਾ ਵੀ ਝੋਨਾ ਕਿਤੇ ਸੁੱਕ ਜਾਵੇ, ਕਿਉਂਕਿ ਆਹ ਸਟੇਜ ਜਿਹੜੀ ਹੈ ਸਾਂਭਣੀ ਬੜੀ ਔਖੀ ਹੁੰਦੀ ਹੈ, ਤੇ ਝੋਨੇ ਨੂੰ ਕਿਤੇ ਮਾੜਾ ਜਿਹਾ ਵੀ ਸੋਕਾ ਲੱਗ ਜਾਵੇ ਨਾ, ਤੇ ਫਿਰ ਉਹ ਝੋਨਾ ਤਾਪ ਨਹੀਂ ਆਉਂਦਾ ਤੇ ਝੋਨਾ ਗੋਭ ਸਹੀ ਤਰੀਕੇ ਨਾਲ ਕੱਢਦਾ ਨਹੀਂ ਹੈਗਾ ਤੇ ਝੋਨੇ ਦੀ ਗੋਭ ਉੱਥੇ ਹੀ ਰੁਕ ਜਾਂਦੀ ਹੈ। ਤੇ ਇਹ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ। ਤਾਂ ਕਰਕੇ ਹੀ ਆਪਾਂ ਸੋਚਿਆ ਵੀ ਚਲੋ 5-4 ਲੀਟਰ ਤੇਲ ਹੀ ਹੈ, ਕੋਈ ਗੱਲ ਨਹੀਂ, ਪਰ ਇੰਜਣ ਆਪਾਂ ਚਲਾ ਦਿੰਨੇ ਆ। ਤੇ ਵੱਧ ਤੋਂ ਵੱਧ ਇਹ ਥੋੜ੍ਹਾ ਹੀ ਖਾਂਦਾ ਤੇਲ, ਤਕਰੀਬਨ 5-4 ਲੀਟਰ ਖਾਧਾ ਹੋਏਗਾ ਤੇਲ, ਵੱਧ ਤੋਂ ਵੱਧ 5 ਕੁ ਲੀਟਰ ਖਾਧਾ ਹੋਏਗਾ, ਕਿਉਂਕਿ ਇਹ ਘੰਟੇ ਦਾ ਬੰਦ ਰੇਸ ਤੇ ਚੱਲਦਾ ਪਿਆ ਤੇ ਵੱਧ ਤੋਂ ਵੱਧ ਇਹ ਲੀਟਰ 1.25 ਲੀਟਰ ਤੇਲ ਖਾਂਦਾ, ਕਿਉਂਕਿ ਇਹ ਇੰਜਣ ਆਪਣਾ 12 ਦਾ। ਤੇ ਜੇ 6 ਦਾ ਇੰਜਣ ਹੁੰਦਾ ਤਾਂ 6 ਦਾ ਇੰਜਣ ਬੰਦ ਰੇਸ ਦੇ ਉੱਤੇ ਤਕਰੀਬਨ ਪੌਣਾ ਕੁ ਲੀਟਰ ਖਾਂਦਾ। ਤੇ ਤਾਂ ਕਰਕੇ ਸੋਚਿਆ ਵੀ ਚਲੋ 5 ਕੁ ਲੀਟਰ ਤੇਲ ਹੀ ਲੱਗ ਜਾਏਗਾ, ਵੀ ਚੱਲ 2 ਕਿੱਲੇ ਆਪਾਂ ਭਰ ਲੈਂਦੇ ਹਾਂ ਜਿਹੜੇ ਦੂਰ ਨੇ। ਤੇ ਤਾਂ ਕਰਕੇ ਆਪਾਂ ਫਿਰ ਸਵੇਰੇ ਇੰਜਣ ਚਲਾ ਦਿੱਤਾ ਸੀ। ਤੇ ਬੱਦਲ ਵੀ ਬੜਾ ਚੜ੍ਹ ਕੇ ਆ ਗਿਆ, ਦੇਖਦੇ ਹਾਂ ਫਿਰ ਹੁਣ ਬੰਦ ਕਰ ਦਿੰਦੇ ਹਾਂ ਥੋੜ੍ਹੇ ਚਿਰ ਤੱਕ। ਜੇ ਤਾਂ ਮੀਂਹ ਪੈਣ ਲੱਗ ਗਿਆ ਤੇ ਬੰਦ ਕਰ ਦਾਂਗੇ, ਜੇ ਨਾ ਪਿਆ ਫਿਰ ਚੱਲਦਾ ਰਹਿਣ ਦਿਆਂਗੇ। ਲਓ ਜੀ, ਲਓ ਜੀ, ਆ ਗਿਆ ਚੜ੍ਹ ਕੇ ਬੱਦਲ ਪੂਰੇ ਜੋਬਨ ਤੇ, ਹੁੰਦੇ ਤੇ ਭਾਦਰੋਂ ਦੇ ਛਰਾਟੇ ਹੀ ਨੇ। ਬਾਕੀ ਦੇਖੋ ਹੁਣ ਪੈਂਦਾ ਕਿ ਨਹੀਂ ਪੈਂਦਾ, ਕਿਉਂਕਿ ਭਾਦਰੋਂ ਦੇ ਵਿੱਚ ਤਾਂ ਕਹਿੰਦੇ ਹੁੰਦੇ ਨੇ ਸਾਵਣ ਦੇ ਮੀਂਹ 100, ਭਾਦੋਂ ਦੇ 4 ਤੇ ਅੱਸੂ ਦਾ 1, ਬਾ ਇੰਨੇ ਜੀ ਫਿਰ ਝੋਨੇ ਪਾਰ ਹੋ ਜਾਂਦੇ ਨੇ। ਦੇਖਦੇ ਹਾਂ ਹੁਣ ਮੀਂਹ ਪੈਂਦਾ ਕਿ ਨਹੀਂ ਪੈਂਦਾ। ਬੱਦਲ ਤਾਂ ਪਾਟਿਆ ਜਿਹਾ ਹੀ ਹੈ।